Punjab ਸਰਕਾਰ ਦੇ ਅ, ਨਸ਼ਾ ਵਿਰੋਧੀ ਅ, ਜੋ ਮੁਹਿੰਮ ਜਿਹੜੀ ਸ਼ੁਰੂ ਕੀਤੀ ਹੈ ਗਈ ਹੈ, ਉਸ ਦੇ ਤਹਿਤ ਹੀ ਮਾਣਯੋਗ ਡੀਜੀਪੀ punjab ਜੀ ਵੱਲੋਂ ਪ੍ਰਾਪਤ ਦਿਸ਼ਾ ਨਿਰਦੇਸ਼ਾਂ ਅਨੁਸਾਰ ਨਸ਼ਾ ਤਸਕਰਾਂ ਦੇ ਅ, ਜਿੰਨੀ ਵੀ ਪ੍ਰਾਪਰਟੀ ਫਰੀਜ਼ਿੰਗ ਦੇ ਕੇਸਿਸ ਹੈ, ਉਹ ਪਰਸਿਊ ਕੀਤੇ ਜਾ ਰਹੇ ਹਨ। ਇਸੇ ਦੇ ਤਹਿਤ ਹੀ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਅ, ਦੋ ਨਸ਼ਾ ਤਸਕਰ ਅਜੇਪਾਲ ਸਿੰਘ ਅ, ਪੁੱਤਰ ਸੁਖਦੇਵ ਸਿੰਘ, ਰੈਜ਼ੀਡੈਂਟ ਆਫ ਮੋਦੇ, ਤੇ ਜਤਿਨ ਸਿੰਘ ਪੁੱਤਰ ਜੈਮਲ ਸਿੰਘ ਵਾਸੀ ਮੋਦੇ, ਇਹਨਾਂ ਦੇ ਕੇਸ ਜਿਹੜੇ ਹੈ ਫਰੀਜ਼ਿੰਗ ਆਫ ਪ੍ਰਾਪਰਟੀ ਦੇ, ਕੰਪੀਟੈਂਟ ਅਥਾਰਟੀ ਦਿੱਲੀ ਤੋਂ ਅਸੀਂ ਜਿਹੜੇ ਹੈ ਕਨਫਰਮ ਕਰਾ ਕੇ ਅ, ਇਹਨਾਂ ਦੀ ਅ, ਸੈਂਤੀ ਕਰੋੜ ਬਹੱਤਰ ਲੱਖ ਤੀਹ ਹਜ਼ਾਰ ਦੇ ਕਰੀਬਨ ਮੁੱਲ ਦੀ ਪ੍ਰਾਪਰਟੀ ਜਿਹੜੀ ਹੈ ਫਰੀਜ਼ ਕੀਤੀ ਹੈ। ਇਹਨਾਂ ਤੇ ਐਫ ਆਈ ਆਰ ਨੰਬਰ ਇੱਕ ਸੌ ਬਾਸਠ ਦੋ ਹਜ਼ਾਰ ਚੌਵੀ ਦੀ ਜਿਹੜੀ ਹੈ ਉਹ ਘਰਿੰਡਾ ਥਾਣੇ ਵਿਖੇ ਦਰਜ ਹੈ, ਜਿਹਦੇ ਵਿੱਚ ਇਹਨਾਂ ਕੋਲੋਂ ਪੰਜ ਸੌ ਗ੍ਰਾਮ ਦੇ ਕਰੀਬਨ ਜਿਹੜਾ ਹੈ ਹੈਰੋਇਨ ਦੀ ਬਰਾਮਦਗੀ ਤੇ ਵੈਪਨ ਦੀ ਰਿਕਵਰੀ ਹੋਈ ਸੀ। ਜਿਹੜਾ ਅੰਮ੍ਰਿਤਸਰ ਦਿਹਾਤੀ ਪੁਲਿਸ ਹੈ, ਹੁਣ ਤੱਕ ਜਿਹੜਾ ਹੈ ਅ, ਦੋ ਹਜ਼ਾਰ ਤੇਈ ਦੇ ਵਿੱਚ ਜੇ ਗੱਲ ਕਰੀਏ ਤਾਂ ਤੇਰਾਂ ਕਰੋੜ ਦੇ ਕਰੀਬਨ ਜਿਹੜੀ ਪ੍ਰਾਪਰਟੀ ਹੈ ਉਹ ਫਰੀਜ਼ ਕਰਾ ਚੁੱਕੀ ਹੈ ਨਸ਼ਾ ਤਸਕਰਾਂ ਦੀ। ਇਸੇ ਲੜੀ ਦੇ ਤਹਿਤ ਹੀ ਜਿਹੜਾ ਚੌਵੀ ਦੇ ਵਿੱਚ ਹੈ, ਦੋ ਹਜ਼ਾਰ ਚੌਵੀ ਦੇ ਵਿੱਚ ਹੁਣ ਤੱਕ ਇਸ ਅਮਾਉਂਟ ਨੂੰ ਮਿਲਾ ਕੇ ਜੋ ਕਿ ਸੈਂਤੀ ਕਰੋੜ ਹੈ, ਹੁਣ ਤੱਕ ਟੋਟਲ ਅਮਾਉਂਟ ਜਿਹੜੀ ਹੈ ਉਹ ਤਰਤਾਲੀ ਕਰੋੜ ਦੇ ਅਪਰੋਕਸੀਮੇਟ ਹੋ ਚੁੱਕੀ ਹੈ। ਇਸੇ ਲੜੀ ਦੇ ਤਹਿਤ ਹੋਰ ਵੀ ਕੰਮ ਜਾਰੀ ਹੈਗਾ। ਐਨ ਡੀ ਪੀ ਐਸ ਐਕਟ ਦੇ ਅਧੀਨ ਅਠਾਹਠ ਐਫ ਧਾਰਾ ਦੇ ਅੰਦਰ ਅ, ਕੋਈ ਵੀ ਨਸ਼ਾ ਤਸਕਰ ਹੈ, ਜੋ ਵੀ ਉਹਨੇ ਪ੍ਰਾਪਰਟੀ ਜਿਹੜੀ ਬਣਾਈ ਹੁੰਦੀ ਹੈ ਉਹ ਫਰੀਜ਼ ਕੀਤੀ ਜਾ ਸਕਦੀ ਹੈ ਤੇ ਕਨਵਿਕਸ਼ਨ ਤੋਂ ਬਾਅਦ ਉਹ ਜਿਹੜੀ ਹੈ ਫੋਰਫੀਟ ਹੋ ਸਕਦੀ ਹੈ। Thank you.
Sir, ਇੱਕ ਸੌ ਗ੍ਰਾਮ ਹੈਰੋਇਨ ਫੜੀ ਗਈ, ਬੜੀ ਲੋ ਹੈਗੀ ਆ, ਪਰ ਕੀ ਇਹਨਾਂ ਨੇ ਜਿਹੜੀ ਪਹਿਲਾਂ ਕਾਰੋਬਾਰ ਕੀਤਾ ਸੀਗਾ, ਉਹ ਹੈਰੋਇਨ ਵੇਚ ਕੇ ਹੀ ਬਣਾਈ ਸੀਗੀ?
ਦੇਖੋ ਜੀ, ਕਈ ਕੇਸਸ ਦੇ ਵਿੱਚ ਜਿਹੜੇ ਹੈ ਕਨਵਿਕਸ਼ਨ ਨਹੀਂ ਹੋ ਪਾਉਂਦੀ, ਕੇਸਸ ਦਰਜ ਹੁੰਦੇ ਨੇ, ਐਵੀਡੈਂਸ ਜਿਹੜਾ ਹੈ ਉਹ ਨਹੀਂ ਅ, ਕਈ ਵਾਰ ਆ ਪਾਉਂਦਾ ਤੇ ਕਈ ਕੰਪਲਿਕੇਸ਼ਨਸ ਹੁੰਦੀਆਂ ਨੇ। ਇਸ ਕੇਸ 'ਚ ਵੀ ਜਿਹੜਾ ਹੈ ਅਸੀਂ ਚੈੱਕ ਕਰ ਰਹੇ ਹਾਂ ਕਿ ਕਿੱਥੇ ਕਿੱਥੇ ਕਮੀਆਂ ਪਿਛਲੇ ਕੇਸਾਂ ਦੇ ਵਿੱਚ ਰਹੀਆਂ ਨੇ। ਅਸੀਂ ਸਾਰਾ ਥੋਰੋਲੀ ਚੈੱਕ ਕਰ ਰਹੇ ਹਾਂ ਇਸ ਚੀਜ਼ ਨੂੰ ਤੇ ਜਲਦੀ ਜਿਹੜਾ ਹੈ ਹੋਰ ਜਿਹੜੇ ਇਸ ਤਰੀਕੇ ਦੇ ਨਾਮਵਰ ਜਿਹੜੇ ਸਮਗਲਰ ਨੇ ਜਾਂ ਕੋਈ ਹੋਰ ਵੀ ਹੈ, ਉਹਨਾਂ ਦੇ ਖਿਲਾਫ ਵੀ ਜਿਹੜਾ ਹੈ ਅਠਾਹਠ ਐਫ ਦੇ ਅਧੀਨ ਐਨ ਡੀ ਪੀ ਐਸ ਐਕਟ 'ਚ ਕਾਰਵਾਈ ਹੋਏਗੀ।
ਇਹ ਕ੍ਰਾਸ ਬਾਰਡਰ ਤੋਂ ਕੰਮ ਕਰਦੇ ਸੀ, ਇਹ ਐਸਟੈਬਲਿਸ਼ ਕੀਤਾ ਨਾ ਤੁਸੀਂ?
ਇਹ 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 ਜ- ਇਹ ਜਾਂਚ ਚੱਲ ਰਹੀ ਹੈ ਜੀ, ਇਹਦੀ ਸਾਰੀ ਚੱਲ ਰਹੀ ਹੈ।
ਤੇ ਵੈਪਨ ਕਿਸ ਕੰਮ ਲਈ ਯੂਜ਼ ਕੀਤੇ ਸੀ ਇਹਨਾਂ ਨੇ ਜਾਂ ਕੀ ਮੰਗਵਾਏ ਸੀ?
ਜਿਹੜਾ ਇਹ ਵੈਪਨ ਸੀਗਾ, ਇਹ ਉਸ ਪਰਚੇ ਦੇ ਵਿੱਚ ਦੋ ਹਜ਼ਾਰ ਜੁਲਾਈ ਦੇ ਵਿੱਚ, ਦੋ ਜੁਲਾਈ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਪਰਚਾ ਦਰਜ ਹੋਇਆ, ਉਹਦੇ ਵਿੱਚ ਇਹ ਰਿਕਵਰੀ ਹੋਈ ਸੀ।
ਉਸ ਦਿਨ ਸਰ ਤੁਸੀਂ ਹੈਰੋਇਨ ਅਹ ਸਾੜੀ ਕਾਫੀ ਨਾ ਉਸ ਦੇ ਵਿੱਚ ਕਾਫੀ ਅਮਾਉਂਟ ਸੀਗੀ ਤੇ ਮਤਲਬ ਇਹਨਾਂ ਦੀ ਪੰਜ ਸੌ ਗ੍ਰਾਮ ਸੀ, ਇਹਨਾਂ ਖਿਲਾਫ ਕਾਰਵਾਈ ਹੋ ਗਈ।
ਜੀ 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 ਉਹ ਅੰਡਰ ਪ੍ਰੋਸੈਸ ਹੈ ਜੀ।
ਜਿਹੜੇ ਬਾਕੀ
ਕਈ ਕੇਸਿਸ ਦੇ ਵਿੱਚ ਜੋ ਹੈ ਮੁਜਰਮ ਜਿਹੜਾ ਕਨਵਿਕਟ ਹੁੰਦਾ, ਉਹ ਜੇਲ੍ਹ ਦੇ ਵਿੱਚ ਹੁੰਦਾ, ਤੇ ਅਸੀਂ ਜਿਹੜਾ ਹੈ ਕੇਸਿਸ ਅਸੀਂ ਆਈਡੈਂਟੀਫਾਈ ਕਰ ਲਏ ਨੇ ਤੇ ਜਲਦੀ ਤੁਸੀਂ ਦੇਖੋਗੇ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ।
ਕਿਉਂਕਿ ਬਹੁਤ ਵੱਡੀ ਅਮਾਉਂਟ ਹੈ ਸੈਂਤੀ ਕਰੋੜ ਦੀ।
ਬਿਲਕੁਲ ਜੀ, ਬਿਲਕੁਲ
ਇਹਨਾਂ ਦੀ ਪ੍ਰਾਪਰਟੀ ਸੀ ਜਾਂ ਜ਼ਮੀਨ ਸੀ?
ਜੀ। ਇਹ ਇਹਦੇ ਵਿੱਚ ਜਿਹੜਾ ਹੈਗਾ ਰੈਜ਼ੀਡੈਂਸ਼ੀਅਲ ਹਾਊਸਿਸ, ਸ਼ਾਪਸ ਤੇ ਬੈਂਕਟ ਹਾਲਸ ਜਿਹੜੀ ਹੈ ਉਹਨਾਂ ਦੀ ਜਿਹੜੀ ਹੈ ਪ੍ਰਾਪਰਟੀ ਫਰੀਜ਼ ਕੀਤੀ ਗਈ ਹੈ।
ਸਰ, ਸਾਹਮਣੇ ਦੇਖੋ। ਇਹਨਾਂ ਦੀ ਪ੍ਰਾਪਰਟੀ ਕਿੱਥੇ ਕਿੱਥੇ ਜਿਹੜੀ ਸੀ?
ਔਰ ਜ਼ਮੀਨ ਕਿੰਨੀ ਕੁ ਸੀ?
ਦੇਖੋ ਜੀ, ਇਹਦੇ ਵਿੱਚ ਜਿਹੜੀ ਪ੍ਰਾਪਰਟੀ ਹੈਗੀ ਹੈ ਉਹ ਸਾਰੀ ਇਹਨਾਂ ਦੇ ਰੈਜ਼ੀਡੈਂਸ਼ੀਅਲ ਜਿੱਥੇ ਜਿੱਥੇ ਹੈ, ਜਿਵੇਂ ਕਿ ਓ ਸੀ ਐਮ ਫੈਕਟਰੀ ਦੇ ਸਾਹਮਣੇ ਜਿਹੜਾ ਬੈਂਕਟ ਹਾਲ ਤੇ ਇਹਨਾਂ ਦੀ ਪ੍ਰਾਪਰਟੀ ਹੈ ਉਹ ਵਾਲੀ, ਪਿੰਡ ਮੋਦੇ ਦੇ ਵਿੱਚ ਵੀ ਕੁਝ ਪ੍ਰਾਪਰਟੀ ਹੈਗੀ ਹੈ, ਉਹ ਸਾਰੀ ਡਿਟੇਲ ਜਿਹੜੀ ਹੈ ਤੁਹਾਨੂੰ ਪ੍ਰੋਵਾਈਡ ਕਰ ਰਹੇ।
ਇੱਕੋ ਬੰਦਾ ਜਿਹਦੇ ਕੋਲ ਸੈਂਤੀ ਕਰੋੜ ਰੁਪਏ ਸੀ?
ਨਹੀਂ ਨਹੀਂ, ਇਹ ਟੋਟਲ ਜਿਹੜਾ ਹੈਗਾ ਜੀ, ਇਹ ਦੋ ਬੰਦੇ ਜਿਹੜੇ ਨਾਮਜ਼ਦ ਹੋਏ ਸੀਗੇ, ਜਿਹੜੇ ਮੁਜਰਮ ਸੀ ਸਾਡੇ ਉਹ, ਤੇ ਨਾਲ ਹੀ ਦੋ ਬੰਦੇ ਜਿਹੜੇ ਇਹਨਾਂ ਦੇ ਹੋਰ ਫੈਮਿਲੀ ਮੈਂਬਰ ਜਿਨ੍ਹਾਂ ਦੇ ਨਾਂ ਤੇ ਇਹ ਪ੍ਰਾਪਰਟੀ ਹੈ ਸਾਂਝੇ ਤੌਰ ਤੇ ਹੈ ਜੀ।
ਮ- ਇੱਕੋ ਪਰਿਵਾਰ ਹੈ।
ਜੀ ਜੀ ਇਹ ਕੁਛ ਕੁਛ ਜਿਹੜੇ ਦੋ ਬੰਦੇ ਹੈਗੇ ਉਹ ਇੱਕੋ ਪਰਿਵਾਰ ਦੇ ਨੇ ਤੇ ਬਾਕੀ ਇਹ ਆਪ ਆਪਸ ਦੇ ਵਿੱਚ ਇੰਟਰਲਿੰਕਡ ਨੇ
ਸਰ, ਮੇਨ ਅਕਿਊਜ਼ਡ ਕੌਣ ਹੈ ਸਰ ਇਹਦੇ ਵਿੱਚ?
ਕੋਈ ਹੋਰ ਵੀ ਬੰਦੇ ਇਹ 'ਚ ਸ਼ਾਮਲ ਹੋ ਸਕਦੇ?
ਜੀ।
ਕੋਈ ਹੋਰ ਵੀ ਇਹਦੇ ਵਿੱਚ ਸ਼ਾਮਲ ਹੋ ਸਕਦੇ?
ਜਿਹੜਾ ਇਹ ਕੇਸ ਹੈ ਇਹਦੀ ਤਫਤੀਸ਼ ਜਾਰੀ ਹੈ। ਇਹਦੇ ਵਿੱਚ ਜੋ ਵੀ ਆਏਗਾ ਬੰਦਾ, ਉਹ ਉਸਦੇ ਜਿਹੜਾ ਰੋਲ ਹੋਏਗਾ ਉਸ ਦੇ ਅਕੋਰਡਿੰਗਲੀ ਜਿਹੜਾ ਹੈਗਾ ਉਸ ਦਾ ਚਲਾਨ ਪੇਸ਼ ਹੋਏਗਾ ਤੇ ਜੇ ਉਸ ਦੀ ਜਿਹੜੀ ਸ਼ਮੂਲੀਅਤ ਵਿੱਚ ਆਉਂਦੀ ਹੈ ਤਾਂ ਉਸ ਦੀ ਵੀ ਹੋਏਗੀ
ਸਰ, ਜਿਹੜੇ ਰੈਜ਼ੀਡੈਂਸ਼ੀਅਲ ਪ੍ਰਾਪਰਟੀ ਵੀ ਤੁਸੀਂ ਫਰੀਜ਼
ਜੀ। ਫਰੀਜ਼ਿੰਗ ਆਫ ਪ੍ਰਾਪਰਟੀਜ਼ ਦੇ ਵਿੱਚ ਕਈ ਚੀਜ਼ਾਂ ਹੁੰਦੀਆਂ ਕਿ ਉਹ ਸਰਕਾਰ ਦੇ ਨੋਟਿਸ ਤੋਂ ਬਗੈਰ ਉਸ ਚੀਜ਼ ਦਾ ਕੋਈ ਸੌਦਾ ਨਹੀਂ ਕਰ ਸਕਦੇ, ਵੇਚ ਨਹੀਂ ਸਕਦੇ ਤੇ ਨਾ ਹੀ ਕਿਤੇ ਮੌਰਟਗੇਜ ਕਰ ਸਕਦੇ।
ਸਰ, ਮੇਨ ਅਕਿਊਜ਼ਡ ਕੌਣ ਹੈ ਜੀ ਇਹਦੇ ਵਿੱਚ?
ਇਹਦੇ ਵਿੱਚ ਮੇਨ ਅਕਿਊਜ਼ ਦੋ ਨੇ ਜੀ, ਜਤਨ ਸਿੰਘ ਪੁੱਤਰ ਜੈਮਲ ਸਿੰਘ ਤੇ ਅਜੇਪਾਲ ਸਿੰਘ ਪੁੱਤਰ ਸੁਖਦੇਵ ਸਿੰਘ।
ਤੇ ਕੰਪੀਟੈਂਟ ਅਥਾਰਟੀ ਨੂੰ ਕਦੋਂ ਭੇਜਿਆ ਸੀ ਕੇਸ ਇਹ?
ਸਰ, ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਮੋਦੇ ਪਿੰਡ ਦੇ ਨੇ ਜੀ। ਜੀ ਇਹ ਜੁਲਾਈ ਦੇ ਵਿੱਚ ਜਿਹੜਾ ਹੈਗਾ ਸ਼ੁਰੂ ਜੁਲਾਈ ਸ਼ੁਰੂਆਤ ਦੇ ਵਿੱਚ ਇਹ ਪਰਸਿਊ ਕੀਤਾ ਗਿਆ ਸੀ ਕੇਸ।
ਕਦੋਂ ਭੇਜਿਆ ਸੀ ਕੇਸ ਕੰਪੀਟੈਂਟ ਅਥਾਰਟੀ ਨੂੰ?
ਸਰ, ਕਿੰਨੀ
ਤੁਹਾਡੀ ਗੱਲ ਹੋਈ ਕੋਈ ਉਹਨਾਂ ਨੂੰ ਆ ਕੇ ਤੁਸੀਂ ਅਹ, ਕੀਤਾ ਹੋਵੇ ਕਿ ਨਹੀਂ ਸਾਨੂੰ ਜਲਦੀ?
ਇਹ ਇਹ ਕਾਫੀ ਕੇਸਿਸ ਸਾਡੇ ਕੰਪੀਟੈਂਟ ਅਥਾਰਟੀ ਕੋਲ ਜਾ ਰਹੇ ਨੇ। ਅਸੀਂ ਜਿੰਨੇ ਵੀ ਕੇਸ ਸਾਡੇ ਅਸੀਂ ਇਸ ਸਾਡੇ ਦਫ਼ਤਰਾਂ ਦੇ ਵਿੱਚ ਪਏ ਨੇ ਪੈਂਡਿੰਗ, ਅਸੀਂ ਉਹਨੂੰ ਐਕਸਪੀਡਾਈਟ ਕਰਾ ਰਹੇ ਹਾਂ। ਜਿਹੜੇ ਕੰਪੀਟੈਂਟ ਅਥਾਰਟੀ ਹੈ ਉਹ Ministry of Finance, Department of Revenue ਹੈ। ਉੱਥੇ ਇੱਕ I R S ਉੱਚ ਲੈਵਲ ਦੇ ਅਧਿਕਾਰੀ ਬੈਠਦੇ ਨੇ ਜਿਨ੍ਹਾਂ ਕੋਲ ਇੱਕ ਕੇਸ ਜਾਂਦਾ ਹੈ ਤੇ ਉਹ ਜਿਹੜਾ ਹੈ ਜਿਹੜਾ ਇਹਦੇ ਵਿੱਚ ਮੁਲਾਜ਼ਮ ਮੁਲਜ਼ਮ ਹੁੰਦਾ ਹੈਗਾ ਉਹਨੂੰ ਵੀ ਉਹ ਕਾਲ ਕਰਦੇ ਨੇ। ਜੇ ਉਹ ਨਹੀਂ ਆਉਂਦਾ ਤਾਂ ਐਕਸ ਪਾਰਟੀ ਉਹਦੇ ਖਿਲਾਫ ਜਿਹੜਾ ਹੈ ਕਿ ਆਰਡਰ ਪਾਸ ਕੀਤਾ ਜਾਂਦਾ ਹੈ। ਸੋ ਇਹ ਪ੍ਰੋਸੈਸ ਹੈਗੀ ਹੈ ਤੇ ਕੰਪੀਟੈਂਟ ਅਥਾਰਟੀ ਵੱਲੋਂ ਇਹ ਆਰਡਰ ਪਾਸ ਕੀਤਾ ਗਿਆ। ਇਸੇ ਤਰੀਕੇ ਨਾਲ ਜਿਹੜੇ ਹੋਰ ਵੀ ਅਸੀਂ ਪ੍ਰਪੋਜ਼ਲਸ ਹੈਗੇ ਆ ਉਹ ਤਿਆਰ ਕੀਤੇ ਆ ਤੇ ਜਲਦੀ ਜਿਹੜਾ ਉਹਨਾਂ 'ਚ ਉਹਨਾਂ ਨੂੰ ਐਕਸਪੀਡਾਈਟ ਕਰਕੇ ਉਹਨਾਂ 'ਚ ਵੀ ਆਰਡਰ ਪ੍ਰਾਪਤ ਕੀਤੇ ਜਾਣਗੇ
ਤੇ ਸਰ, ਇਹ ਪਤਾ ਕਿ ਕਿੰਨੇ ਟਾਈਮ ਤੋਂ ਕੰਮ ਕਰ ਰਹੇ ਸੀ? ਜਿੱਦਾਂ ਅਹ ਪਿਛਲੇ ਮਹੀਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਤੁਹਾਡੇ ਪਾਰਟ ਆਫ ਇਨਵੈਸਟੀਗੇਸ਼ਨ ਵਿੱਚ ਹੈ?
ਜੀ। ਇਹ ਪਾਰਟ ਆਫ ਇਨਵੈਸਟੀਗੇਸ਼ਨ ਅਸੀਂ ਦੇਖ ਰਹੇ ਹਾਂ, ਕਾਫੀ ਦੇਰ ਤੋਂ ਇਹ ਐਕਟਿਵ ਸੀ ਤੇ ਇਸੇ ਕਰਕੇ ਜਿਹੜਾ ਕਾਫੀ ਸਾਡਾ ਟੀਮਸ ਜਿਹੜੀਆਂ ਹੈਗੀਆਂ ਹੁਣ ਵੀ ਲੱਗੀਆਂ ਹੋਈਆਂ ਨੇ ਤੇ ਇਹਨਾਂ ਤੇ ਸਾਡੀ ਨਜ਼ਰ ਸੀ।
ਤੇ ਸਰ, ਜਿੱਦਾਂ ਇਹਨਾਂ ਇਹਨਾਂ ਦਾ ਬੈਕਗ੍ਰਾਉਂਡ ਕੀ ਸੀ? ਇਹ ਖੇਤੀਬਾੜੀ ਕਰਦੇ ਸੀ ਜਾਂ ਹੋਰ ਵੀ ਕੋਈ ਜੋਬ ਜੂਬ ਕਰਦੇ ਸੀ ਜਾਂ ਕੁਛ ਇੱਦਾਂ ਦਾ?
ਬੇਸਿਕਲੀ ਤਾਂ ਇਹਨਾਂ ਦਾ ਜੋ ਹੈ ਖੇਤੀਬਾੜੀ ਦਿਖਾਇਆ ਗਿਆ ਇਹਨਾਂ ਵੱਲੋਂ ਤੇ ਨਾਲ ਦੀ ਨਾਲ ਇਹ ਕੋਈ ਨਾ ਕੋਈ ਐਂਸਲਰੀ ਵਰਕ ਜਿਹੜੇ ਹੈ ਉਹ ਵੀ ਕਰਦੇ ਹੁੰਦੇ ਆ।
ਉਮਰ ਕਿੰਨੀ ਕੁ
ਉਮਰ ਇਸ ਟਾਈਮ ਮੇਰੇ ਕੋਲ ਹੈ ਨਹੀਂ ਇਸ ਦਾ, ਮੈਂ ਤੁਹਾਨੂੰ ਉਹ ਜਿਹੜਾ ਡਿਟੇਲ 'ਚ ਦੇ ਦਾਂਗਾ।
ਪ੍ਰਾਪਰਟੀ ਵੈਲਿਊਏਸ਼ਨ ਸਰ ਤੁਸੀਂ ਕਰਦੇ ਜੀ ਜਾਂ ਉਹ ਕਰਦੇ ਨੇ ਕਿ ਇੰਨੇ ਦੀ ਪ੍ਰਾਪਰਟੀ ਆ?
ਦੇਖੋ ਜੀ, ਅਸੀਂ ਸਭ ਤੋਂ ਪਹਿਲਾਂ ਜਿਹੜਾ ਅ, ਮੁਜਰਮ ਹੈ, ਜੋ ਅਕਿਊਜ਼ਡ ਹੈ, ਉਸ ਦੀ ਪ੍ਰਾਪਰਟੀ ਨੂੰ ਆਇਡੈਂਟੀਫਾਈ ਕਰਦੇ ਹਾਂ। ਆਇਡੈਂਟੀਫਿਕੇਸ਼ਨ ਤੋਂ ਬਾਅਦ ਉਸ ਦੀ ਜਿਹੜੀ ਇਵੈਲੂਏਸ਼ਨ ਹੈ, ਉਹ ਇੱਕ ਆਥੋਰਾਈਜ਼ਡ ਏਜੰਸੀ ਜਾਂ ਪਰਸਨ ਜਿਹੜਾ ਹੁੰਦਾ ਹੈ, ਉਸ ਤੋਂ ਕਰਵਾ ਲੈਂਦੇ ਹਾਂ ਜੀ।
ਸਰ, ਜਿਹੜਾ ਸੈਂਤੀ ਕਰੋੜ ਜਿਹੜਾ ਰਿਕਵਰ ਕੀਤਾ ਹੈ, ਇਹ ਬੈਂਕਾਂ ਵਿੱਚ ਸੀ ਜਾਂ ਉਹਨਾਂ ਦੇ ਘਰ ਪਿਆ ਸੀ?
ਜੀ, ਇਹ ਰਿਕਵਰ ਨਹੀਂ ਕੀਤਾ ਗਿਆ ਜੀ, ਫਰੀਜ਼ ਕੀਤਾ ਗਿਆ ਹੈ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਹੁਣ ਪ੍ਰਾਪਰਟੀ ਵੇਚੀ ਜਾਏਗੀ ਸਰ ਉਹਨਾਂ ਦੀ?
ਨਹੀਂ, ਇਹਨਾਂ ਇਹ ਕੰਪੀਟੈਂਟ ਅਥਾਰਟੀ ਦੀ ਇਜਾਜ਼ਤ ਤੋਂ ਬਗੈਰ ਕੁਝ ਵੀ ਜਿਹੜਾ ਹੈ ਪ੍ਰਾਪਰਟੀ 'ਚ ਲੈਣ ਦੇਣ, ਉਹਦੀ ਸੇਲ, ਉਹਦੀ ਪਰਚੇਜ਼, ਜੋ ਵੀ ਤੁਸੀਂ ਕਹੋ, ਮੌਰਟਗੇਜ ਕਹੋ, ਉਹ ਨਹੀਂ ਹੋ ਸਕਦਾ।
ਤਾਂ ਹੁਣ ਉਹ ਫਿਰ ਕਰੋਗੇ ਕੀ ਉਹ ਪ੍ਰਾਪਰਟੀ ਦਾ, ਮਤਲਬ ਉਹਨੂੰ ਵੇਚਿਆ ਜਾਏਗਾ, ਕੀ ਕੀਤਾ ਜਾਏਗਾ?
ਇੱਕ ਸਰ ਕੋਈ
ਦੇਖੋ ਜੀ, ਇਸ ਦੇ ਨਾਲ ਜਿਹੜਾ ਇਹ ਨਸ਼ਾ ਤਸਕਰ ਜਿਹੜੇ, ਜਿਨ੍ਹਾਂ ਨੇ ਇਲ ਗੋਟਨ ਮਨੀ ਦੇ ਨਾਲ ਇਹ ਚੀਜ਼ਾਂ ਸਾਰੀਆਂ ਬਣਾਈਆਂ ਹੋਈਆਂ ਨੇ, ਇਹ ਉਹਨਾਂ ਨੂੰ ਹਿੱਟ ਕਰੇਗੀ। ਇਹ ਇੱਕ N D P S ਅਠਾਹਠ ਐਫ ਦਾ ਜਿਹੜਾ ਇੱਕ ਪ੍ਰੋਵੀਜ਼ਨ ਹੈ, ਇਹ ਨਸ਼ਾ ਤਸਕਰ ਨੂੰ ਜਿਹੜਾ ਹੈ ਅੱਗੇ ਤੋਂ ਉਹ ਇਸ ਇਸ ਕੰਮ ਚੋਂ ਬਾਹਰ ਆਵੇ ਤੇ ਉਹਨੂੰ ਹਿੱਟ ਕਰੇ, ਉਸ ਦੇ ਲਈ ਇੱਕ ਬਹੁਤ ਵੱਡਾ ਇਹ ਇੱਕ ਸੈਕਸ਼ਨ ਹੈ। ਜਿਹਦੇ ਇੱਕ ਅਜੇ ਤੱਕ ਸਾਡੇ ਕੋਲ ਇਸ ਇਸ ਤਰੀਕੇ ਦੀ ਕੋਈ ਹਜੇ ਸਾਹਮਣੇ ਨਹੀਂ ਆਈ ਹੈ, ਪਰ ਜੇ ਇਸ ਤਰ੍ਹਾਂ ਦੀ ਹੈ ਤੇ ਉਹ ਬੰਦਾ ਇਨਵੋਲਵ ਹੈ, ਉਹਨੂੰ ਅੱਗੇ ਫਰਦਰ ਜਿਹੜਾ ਹੈ ਕਿ ਲੀਗਲੀ ਉਸ ਦੇ ਖਿਲਾਫ ਜਿਹੜਾ ਐਕਸ਼ਨ ਲਿਆ ਜਾ ਸਕਦਾ ਹੈ।
ਕੋਈ ਇਸ ਤਰ੍ਹਾਂ ਦਾ ਵੀ ਕੇਸ ਹੁੰਦੇ ਨੇ ਸਰ ਕਿ ਜੇ ਕੋਈ ਬਰੀ
ਸਰ, ਪੁਲਿਸ ਵੱਲੋਂ ਉਹਦੀ ਪ੍ਰਾਪਰਟੀ ਤੇ ਨੋਟਿਸ ਲਗਾ ਦਿੱਤਾ ਗਿਆ ਜੀ ਜਿਹੜਾ ਫ੍ਰੀਜ਼ ਕੀਤਾ ਗਿਆ?
ਜੀ ਹਾਂਜੀ, ਕੱਲ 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 ਡਿਪਟੀ ਜਿਹੜੇ ਹੈਗੇ ਨੇ ਸੁਪਰਡੈਂਟ ਆਫ ਪੁਲਿਸ ਜਿਹੜੇ ਨੇ, ਡੀਐਸਪੀ ਆਪਣੇ ਅਟ- ਅਟਾਰੀ ਨੇ, ਉਹਨਾਂ ਵੱਲੋਂ ਮੌਕੇ ਤੇ ਜਾ ਕੇ ਜਿਹੜਾ ਹੈਗਾ ਇੱਥੇ ਪ੍ਰਾਪਰਟੀ ਤੇ ਅਲੋਂਗ ਵਿਦ ਫੋਰਸ ਜਿਹੜਾ ਹੈ ਇਹ ਪੇਸਟ ਕੀਤੇ ਗਏ ਨੇ ਆਰਡਰ।
ਸਰ, ਇੱਕ ਮੂਵੀ ਆ ਰਹੀ ਹੈ ਐਮਰਜੈਂਸੀ, ਜਿਸ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਪ੍ਰੋਟੈਸਟ ਕੀਤੇ ਜਾ ਰਹੇ। ਕੀ ਤੁਹਾਡੇ ਵੱਲੋਂ ਕੋਈ ਖਾਸ ਹਦਾਇਤਾਂ ਜਾਰੀ ਕੀਤੀਆਂ ਗਈਆਂ ਕੋਈ?
ਇਹ ਹਦਾਇਤਾਂ ਨੇ ਡੀਜੀਪੀ ਸਾਹਿਬ ਦੀ ਖਾਸ ਤੌਰ ਤੇ ਕਿ ਕਿਸੇ ਵੀ ਤਰ੍ਹਾਂ ਦਾ ਲਾ ਐਂਡ ਆਰਡਰ ਜਿਹੜਾ ਹੈ ਡਿਸਟਰਬ ਨਹੀਂ ਕੀਤਾ ਜਾਏਗਾ। ਇੱਕ ਭਾਈਚਾਰਕ ਸਾਂਝ ਜਿਹੜੀ ਹੈ ਉਹ ਬਣੀ ਹੈ, ਉਹ ਇਸੇ ਤਰੀਕੇ ਨਾਲ ਬਣੀ ਰਹੇਗੀ ਤੇ ਲੋਕਾਂ ਨੂੰ ਵੀ ਅਪੀਲ ਹੈ ਕਿ ਕੋਈ ਇਸ ਤਰੀਕੇ ਦੀ ਜਿਹੜੀ ਕੋਈ ਘਟਨਾ ਤੁਹਾਡੇ ਸਾਹਮਣੇ ਆਉਂਦੀ ਹੈ, ਉਹ ਸਾਨੂੰ ਰਿਪੋਰਟ ਕਰਨ, ਆਪ ਵਿੱਚ ਇਨਵੋਲਵ ਨਾ ਹੋਣ ਤੇ ਜਿਹੜਾ ਹੈ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ, ਪੀਸਫੁਲੀ ਉਹ ਅ, ਮਾਹੌਲ ਨੂੰ ਬਣਾਏ ਰੱਖਣ ਜੀ।